ਸਰ, ਇੱਕ ਲਾਸ਼ ਮਿਲਦੀ ਹੈ ਸਵੇਰੇ ਤੜਕੇ, ਅ, ਕੀ ਅ, ਕੌਣ ਕਿਹਦੀ ਹੈ ਲਾਸ਼, ਇਹ ਕੌਣ ਹੈ ਵਿਅਕਤੀ ਹੈ?
ਉਹ ਡੈੱਡ ਬੋਡੀ ਮੁੱਧੀ ਪਈ ਸੀ ਅਤੇ ਉਹਦੀ ਗਰਦਨ ਕੱਟੀ ਹੋਈ ਸੀ, ਗਰਦਨ ਸਿੱਧੀ ਸੀ।
ਜੀ। ਜੀ। ਜੀ।
ਜਾ ਕੇ ਦੇਖਿਆ, ਉਹਦੀ ਗਰਦਨ ਵੱਢੀ ਹੋਈ ਸੀ।
ਜੀ।
ਇਹ ਇਹ ਰੇਲਵੇ ਦਾ ਜਿਹੜੀ ਐਕਸੀਡੈਂਟ, ਜਿਹੜੀ ਆਤਮ ਹੱਤਿਆ ਕੀਤੀ ਹੈ ਬੰਦੇ ਨੇ।
ਜੀ।
ਹਾਂਜੀ।
ਤੇ ਇਹ ਸਰ ਕੁਝ ਪਤਾ ਲੱਗਿਆ ਵਿਅਕਤੀ ਇਹ ਕੌਣ ਸੀਗਾ, ਕਿੱਥੇ ਦਾ ਰਹਿਣ ਵਾਲਾ ਸੀਗਾ, ਇੱਦਾਂ ਦੀ ਕੁਛ ਜਾਣਕਾਰੀ ਪ੍ਰਾਪਤ ਹੋਈ ਹੈ?
ਨਹੀਂ, ਇਹ ਨਹੀਂ, ਇਹ ਇਹਦੇ ਬਾਰੇ ਹਲੇ ਕੋਈ ਜਾਣਕਾਰੀ ਨਹੀਂ ਹੋਈ, ਇਹਦੇ ਬਾਰੇ ਕੋਈ ਜਾਣਕਾਰੀ ਹੈ ਨਹੀਂ।
ਜੀ।
ਅਸੀਂ ਵੈਰੀਫਾਈ ਕਰ ਰਹੇ ਹਾਂ।
ਜੀ।
ਜੇ ਉਹਦੇ ਵਿੱਚੋਂ ਜਮ੍ਹਾਂ ਤਲਾਸ਼ੀ ਲਈ ਹੈ, ਉਹਦੇ ਵਿੱਚੋਂ ਸਮਾਨ ਦੇ ਵਿੱਚ ਕੋਈ ਚੀਜ਼ ਨਹੀਂ ਮਿਲਿਆ ਸਾਨੂੰ, ਨਾ ਕੋਈ ਕਾਰਡ, ਨਾ ਕੋਈ ਹੋਰ ਕੋਈ ਚੀਜ਼ ਨਹੀਂ ਮਿਲੀ ਹੈਗੀ।
ਜੀ। ਜੀ।
ਜੇ ਕੋਈ ਜੇ ਮਿਲਦਾ ਫਿਰ ਤਾਂ ਜੱਜਮੈਂਟ ਹੀ ਹੋ ਜਾਂਦੀ, ਪਤਾ ਲੱਗ ਜਾਂਦਾ, ਪਰ ਹਲੇ ਕੋਈ ਚੀਜ਼ ਨਹੀਂ ਸਾਨੂੰ ਮਿਲੀ।
ਜੀ।
ਉਹ ਅਸੀਂ ਉਹ ਖਬਰ ਛਪਾਵਾਂਗੇ ਅਖਬਾਰ ਦੇ ਵਿੱਚ ਅਤੇ ਉਦੋਂ ਬਾਅਦ ਫਿਰ ਜੇ ਕੋਈ ਆਉਂਦਾ ਕੋਈ ਮੂਹਰੇ ਸਾਹਮਣੇ ਕੋਈ ਤੱਥ, ਫਿਰ ਆ ਕੇ ਕੰਮ ਚੱਲ ਪਊ।
ਜੀ।
ਹਾਂਜੀ।
ਸਰ, ਇਹ ਕਿੰਨੇ ਵਜੇ ਦੀ ਘਟਨਾ ਹੋਣੀ ਹੈ?
ਇਹ ਸੱਤ ਕੁ ਵਜੇ ਦੀ ਘਟਨਾ ਜੀ।
ਸੱਤ ਵਜੇ।
ਸੱਤ ਵਜੇ ਅਸੀਂ ਪਹੁੰਚ ਗਏ ਸੀ, ਮੈਸੇਜ ਸਾਨੂੰ ਪਹਿਲਾਂ ਮਿਲ ਗਿਆ, ਸੱਤ ਵਜੇ ਮੈਂ ਉੱਥੇ ਪਹੁੰਚ ਗਿਆ ਸੀ ਦੁੱਖਨਿਵਾਰਨ ਗੁਰਦੁਆਰਾ ਸਾਹਿਬ ਕੋਲ।
ਜੀ। ਜੀ।
ਹਾਂਜੀ।
ਤੇ ਇਹ ਸਰ ਕਿਹੜੀ ਟ੍ਰੇਨ ਦੇ ਨਾਲ ਹਾਦਸਾ ਹੋਇਆ?
ਨਹੀਂ, ਹਲੇ ਕਲੀਅਰ ਨਹੀਂ ਹੈ, ਟ੍ਰੇਨ ਟ੍ਰੇਨ ਬਾਰੇ ਵੀ ਨਹੀਂ ਕਲੀਅਰ ਹੋਇਆ ਕੋਈ ਹਲੇ।
ਠੀਕ ਹੈ।
ਟ੍ਰੇਨ ਬਾਰੇ ਕੋਈ ਹਲੇ ਸਾਨੂੰ ਨੰਬਰ ਨੰਬਰ ਟ੍ਰੇਨ ਦਾ ਸਾਨੂੰ ਦਿੱਤਾ ਨਹੀਂ ਹੈਗਾ ਕੋਈ। ਜੇ ਨੰਬਰ ਗੱਡੀ ਨਾਲ ਸ਼ੋਅ ਹੁੰਦਾ ਫਿਰ ਤਾਂ ਸਾਨੂੰ ਨੰਬਰ ਆ ਜਾਂਦਾ ਵੀ ਗੱਡੀ ਇਹ ਗੱਡੀ ਨਾਲ ਬੜਾ ਐਕਸੀਡੈਂਟ ਹੋਇਆ ਜਾਂ ਹੋਰ ਹੋਇਆ।
ਸਰ, ਉਹ ਟ੍ਰੇਨ ਦੇ ਡਰਾਈਵਰ ਨੂੰ ਪਤਾ ਨਹੀਂ ਲੱਗਿਆ ਕਿ ਅੱਗੇ ਇੱਦਾਂ ਬੰਦਾ?
ਨਹੀਂ ਨਹੀਂ, ਪਤਾ ਨਹੀਂ ਲੱਗਿਆ ਉਹਨੂੰ। ਅਤੇ ਐਂ ਕਿ ਨਾ ਉੱਥੇ ਗੱ ਗੱਡੀਆਂ ਬਹੁਤ ਨਿਕਲਦੀਆਂ ਨੇ, ਆਲੇ ਦੁਆਲੇ ਸਾਈਡਾਂ ਤੋਂ ਨਿਕਲਦੀਆਂ ਨੇ ਗੱਡੀਆਂ, ਅਤੇ ਨਹੀਂ ਪਤਾ ਲੱਗਿਆ ਹੋਣਾ, ਕਿਉਂ ਗੱਡੀ ਵੀ ਸਲੋਅ ਹੁੰਦੀ ਹੈ।
ਅੱਛਾ। ਹੂੰ।
ਜੇ ਤਾਂ ਗੱਡੀ ਸਪੀਡ 'ਤੇ ਹੋਵੇ ਫਿਰ ਵੀ ਪਤਾ ਪਤਾ ਹੀ ਨਹੀਂ ਲੱਗਿਆ ਹੋਣਾ ਤੁਹਾਨੂੰ। ਹਾਂਜੀ।
ਪਰ ਸਰ ਦੇਖਿਆ ਜਾਵੇ ਤੇ ਅ, ਆਸ-ਪਾਸ ਦੀਵਾਰਾਂ ਲਾਈਆਂ ਗਈਆਂ ਰੇਲਵੇ ਨੇ, ਅਕਸਰ ਹੀ ਅ, ਰੇ- ਅ, ਦੀਵਾਰਾਂ ਟੱਪ ਕੇ ਇੱਧਰ ਆਇਆ, ਕੁਛ ਇੱਦਾਂ ਦਾ ਸੀਸੀਟੀਵੀ ਉੱਥੇ ਲ-
ਉਹ ਦੁਬਾਰਾ ਟੱਪ ਕੇ ਆਉਂਦੇ ਨੇ ਗਾ, ਦੁਬਾਰਾ ਟੱਪ ਕੇ ਆਏ ਨੇ ਗਾ ਨਾ।
ਹੂੰ।
ਕਿਉਂ ਇੱਥੇ ਜਿੱਥੇ ਇਹ ਉਹਦੀ ਮੌਤ ਹੋਈ ਹੈ ਆਪਣੇ ਲੜਕੇ ਦੀ, ਅਤੇ ਉੱਥੇ ਆਉਣਾ ਜਾਣਾ ਬਹੁਤ ਹੈ।
ਹੂੰ। ਅੱਛਾ।
ਇੱਕ ਤਾਂ ਗੁਰਦੁਆਰਾ ਸਾਹਿਬ ਹੈ ਕੋਲ ਲਾਗੇ, ਇੱਕ ਉਹ ਆਪਣਾ ਓਵਰ ਬ੍ਰਿਜ ਹੈ ਜਗਰਾਉਂ ਵਾਲਾ, ਉੱਥੇ ਦੁਨੀਆ ਆਮ ਹੀ ਤੁਰੀ ਫਿਰਦੀ ਹੈ।
ਹੂੰ। ਹੂੰ। ਹੂੰ।
ਉੱਥੇ ਲੋਕ ਬਹੁਤ ਤੁਰੇ ਫਿਰਦੇ ਨੇ, ਪਤਾ ਨਹੀਂ ਲੱਗਦਾ ਵੀ ਕੌਣ ਥੱਲੇ ਆਇਆ, ਗੱਡੀ ਦਾ ਵੀ ਨਹੀਂ ਪਤਾ ਲੱਗਦਾ।
ਹੂੰ।
ਗੱਡੀ ਗੱਡੀ ਸਲੋਅ ਆਉਂਦੀ ਹੈ, ਜੱਜਮੈਂਟ ਨਹੀਂ ਹੁੰਦੀ, ਅਤੇ ਉਦੋਂ ਥੱਲੇ ਆਈ ਪਤਾ ਲੱਗਦਾ ਬੰਦੇ ਦਾ ਵੀ ਕੀ ਆਹ ਗੱਲ ਆਹ ਗੱਲ ਹੋ ਗਈ।
ਹੂੰ।
ਹਾਂਜੀ।
ਸਰ, ਇਹ ਉਮਰ ਕਿੰਨੀ ਕੁ ਹੋਣੀ ਉਸ ਵਿਅਕਤੀ ਦੀ?
ਉਮਰ ਕਰੀਬ ਚਾਲੀ ਪੰਤਾਲੀ ਸਾਲ ਦੀ ਉਮਰ ਹੈਗੀ ਹੈ, ਚਾਲੀ।
ਅੱਛਾ, ਇਹ ਪ੍ਰਵਾਸੀ ਸੀਗਾ ਜਾਂ ਪੰਜਾਬੀ ਸੀ?
ਵੀ ਲੱਗਦਾ ਤਾਂ ਪ੍ਰਵਾਸੀ ਹੈ ਵੈਸੇ, ਦੇਖੋ ਪੰਜਾਬੀ ਦਾ ਤਾਂ ਉਹਦਾ ਕੋਈ ਲੱਗਦਾ ਨਹੀਂ ਹੈਗਾ।
ਜੀ।
ਸੱਜੇ ਹੱਥ 'ਤੇ ਉਹਦੇ ਟਵੀ ਗੋਬਿੰਦ ਲਿਖਿਆ ਹੋਇਆ ਅੰਗਰੇਜ਼ੀ 'ਚ, ਹੱਥ 'ਤੇ ਵੀ ਸੁਰਮੇ 'ਤੇ ਲਿਖਿਆ ਹੋਇਆ ਮਾੜਾ ਮੋਟਾ ਬਲੈਕ ਸੁਰਮੇ ਵਾਲਾ ਨਹੀਂ ਲਿਖਿਆ ਹੁੰਦਾ ਹੱਥਾਂ 'ਤੇ, ਉਹ ਫੈਸ਼ਨ ਸ਼ੋਅ ਜਿਹਾ ਲਿਖਿਆ ਹੋਇਆ।
ਜੀ ਜੀ। ਜੀ ਜੀ। ਜੀ ਜੀ ਜੀ। ਜੀ।
ਬਾਕੀ ਸੱਜੀ ਸੱਜੀ ਬਾਂਹ 'ਤੇ ਤਵੀ ਗੋਬਿੰਦ ਲਿਖਿਆ ਹੋਇਆ, ਤਵੀ ਗੋਬਿੰਦ।
ਜੀ। ਜੀ। ਜੀ।
ਹਾਂਜੀ
ਤੇ ਹੁਣ ਜਾ ਅ, ਮਾਮਲੇ ਦੀ ਜਾਂਚ ਚੱਲ ਰਹੀ ਹੈ ਸਰ?
ਹਾਂਜੀ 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 ਹਾਂ, ਅਖਬਾਰ।
ਤੇ ਕਿੰਨੀ ਕੁ ਕਿੰਨੀ ਕੁ ਜਲਦੀ ਮਾਮਲੇ ਦੀ ਜਾਂਚ?
ਹਾਂਜੀ। ਨਹੀਂ, ਗੱਲ ਇਹ ਹੈਗਾ ਨਾ, ਅਸੀਂ ਖਬਰ ਛਪਾਤੀ ਹੁਣ, ਦੇਖੋ ਕੱਲ੍ਹ ਨੂੰ ਖਬਰ ਕਿਆ ਆਉਂਦੀ ਹੈ, ਖਬਰ ਛਪ ਕੇ ਪਤਾ ਲੱਗੂ ਲੋਕਾਂ ਨੂੰ ਵੀ ਤੇ ਆਹ ਗੱਲਬਾਤ ਹੋ ਗਈ।
ਜੀ। ਜੀ। ਜੀ।
ਆ ਜਾਣਗੇ ਫਿਰ ਉਹਦੇ ਬਿਆਨ ਲੈ ਲਾਂਗੇ ਆਪਾਂ।
ਤੇ ਹੁਣ ਸਰ ਡੈੱਡ ਬੋਡੀ ਕਿੱਥੇ ਰੱਖੀ ਗਈ ਹੈ?
ਡੈੱਡ ਬੋਡੀ ਬਹੱਤਰ ਘੰਟੇ ਲਈ ਸਿਵਲ ਹਸਪਤਾਲ Ludhiana ਮੋਰਚਰੀ ਵਿੱਚ ਰੱਖੀ ਗਈ ਹੈ ਜੀ।
ਠੀਕ ਹੈ।
ਬਹੱਤਰ ਘੰਟੇ ਦੇ ਵਿੱਚ ਸ਼ਨਾਖਤ ਵਾਸਤੇ ਉੱਥੇ ਰੱਖ ਲੈਂਦੇ ਹਾਂ।
ਜੀ।
ਉੱਥੇ ਜਗ੍ਹਾ ਵੈਸੇ ਰੱਖਣ ਨੂੰ, ਉਹ ਤਾਂ ਕਿਤੇ ਜਗ੍ਹਾ ਹੈ ਨਹੀਂ
ਸਰ, ਉੱਥੇ ਕੋਈ ਗਸ਼ਤ ਨਹੀਂ ਹੁੰਦੀ ਜੀ ਆਰ ਪੀ ਜਾਂ ਆਰ ਪੀ ਐਫ ਦੀ ਵਗੈਰਾ ਉੱਥੇ ਜਿੱਥੇ ਕ੍ਰੋਸ ਲਾਈਨ ਕ੍ਰੋਸਿੰਗ ਕਰਦੇ ਆ?
ਕਿਤੇ। ਨਹੀਂ, ਕੋਈ ਗਸ਼ਤ ਨਹੀਂ ਹੁੰਦੀ ਵੈਸੇ, ਆਰ ਪੀ ਐਫ ਹੁੰਦੀ ਹੈ ਉੱਥੇ ਵੈਸੇ, ਗਸ਼ਤ ਗੁਸ਼ਤ ਹੁੰਦੀਆਂ ਨੇ।
ਜੀ।
ਉੱਥੇ ਕਈ ਵਾਰੀ ਹਰ ਵਾਰ ਡਿਊਟੀ ਵੀ ਨਹੀਂ ਲੱਗਦੀ, ਕਦੇ ਕਦੇ ਲੱਗ ਵੀ ਜਾਂਦੀ ਵੈਸੇ ਨਹੀਂ।
ਜੀ।
ਹਾਂਜੀ।